ਜੀਓ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦਾ ਜਿਸ ਵੇਲੇ ਪਟਨੇ ਦੀ ਧਰਤੀ ਤੇ ਅਵਤਾਰ ਹੋਇਆ ਤੇ ਪੰਡਤ ਸ਼ਿਵਦੱਤ ਨੇ ਜਿਵੇਂ ਰਾਜੇ ਫਤਿਹ ਚੰਦ ਨੂੰ ਸਤਿਗੁਰੂ ਸਾਹਿਬ ਜੀ ਦੇ ਅਵਤਾਰੀ ਪੁਰਸ਼ ਹੋਣ ਬਾਰੇ ਦੱਸਿਆ ਹੈ ਅਤੇ ਆਖਿਆ ਹੈ ਕਿ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨਾਂ 'ਚ ਬੇਨਤੀ ਕਰੋ, ਫਰਿਆਦ ਕਰੋ ਤਾਂ ਤੁਹਾਡੇ ਘਰ ਪੁੱਤਰ ਪੈਦਾ ਹੋ ਜਾਵੇਗਾ। ਉਸ ਵੇਲੇ ਜਿਵੇਂ ਪੰਡਤ ਸ਼ਿਵਦੱਤ ਰਾਜੇ ਫਤਿਹ ਚੰਦ ਨੂੰ ਦੱਸ ਰਿਹਾ ਹੈ, ਉਸ ਵੇਲੇ ਦੀਆਂ ਚੰਦ ਪਰੀਆਂ ਲਾਈਨਾਂ ਹੈ ਇਉਂ ਬਿਆਨ ਕਰਦੇ ਜੀ।
ਸ਼ਿਵਦੱਤ ਨੇ ਆਖਿਆ, ਸੁਣੀਂ ਰਾਜਾ, ਭਾਂਡਾ ਦਿਲ ਵਾਲਾ ਪਏ ਸਾਫ਼ ਕਰਨਾ, ਉਹਨੂੰ ਲੋੜ ਨਹੀਂ ਕੋਈ ਪਦਾਰਥਾਂ ਦੀ, ਜਦੋਂ ਮਿਹਰ ਹੋ ਗਈ ਕਦਮ ਆਣ ਧਰਨਾ। ਡਿੱਗੇ ਢੱਠਿਆਂ ਨੂੰ ਜਿਹੜਾ ਗਲ ਲਾਉਂਦਾ, ਪਟਨੇ ਸ਼ਹਿਰ ਅੰਦਰ ਆਪ ਆ ਗਿਆ ਓ। ਵੇਲਾਂ ਸੁੱਕੀਆਂ ਨੂੰ ਜਿਹੜਾ ਫਲ ਲਾਉਂਦਾ, ਪਟਨੇ ਸ਼ਹਿਰ ਅੰਦਰ ਆਪ ਆ ਗਿਆ ਵੋ। ਮੈਂ ਜਦੋਂ ਸੱਦਾਂ ਮੇਰੇ ਕੋਲ ਆਉਂਦਾ, ਪੀਰ ਪੀਰਾਂ ਦਾ ਯਾਰਾਂ ਦਾ ਯਾਰ ਹੈ ਵੋ। ਮੇਰੇ ਕੋਲ ਉਹ ਰਹਿੰਦਾ ਕਲੋਲ ਕਰਦਾ, ਵੀਰ ਵੀਰਾਂ ਦਾ ਸੱਚਾ ਪਿਆਰ ਹੈ ਉਹ। ਡਿੱਗਦੇ ਢਹਿੰਦਿਆਂ ਨੂੰ ਤੁਰਨ ਦਾ ਵੱਲ ਆਉਂਦਾ, ਪਟਨੇ ਸ਼ਹਿਰ ਅੰਦਰ ਆਪ ਆ ਗਿਆ ਵੋ। ਵੇਲਾਂ ਸੁੱਕੀਆਂ ਨੂੰ ਜਿਹੜਾ ਫਲ ਲਾਉਂਦਾ, ਪਟਨੇ ਸ਼ਹਿਰ ਅੰਦਰ ਆਪ ਆ ਗਿਆ ਵੋ। ਉਹ ਆਪ ਲਾ ਕੇ ਜੋੜੀ ਕੰਗਣਾਂ ਦੀ, ਜੱਗ ਵੇਂਹਦਿਆਂ ਨਦੀ ਵਿੱਚ ਸੁੱਟ ਦਿੱਤੀ। ਰਹਿੰਦਾ ਚੱਲਦਾ ਚਾਲ ਮਲੰਗਣਾਂ ਦੀ, ਉਹਨੂੰ ਸਾਕੀ ਨੇ ਰਜਵੀਂ ਘੁੱਟ ਦਿੱਤੀ। ਗਾਲ੍ਹਾਂ ਜਿਹਦੀਆਂ ਧਰਤ ਆਕਾਸ਼ ਗਾਉਂਦਾ, ਪਟਨੇ ਸ਼ਹਿਰ ਅੰਦਰ ਆਪ ਆ ਗਿਆ ਵੋ। ਵੇਲਾਂ ਸੁੱਕੀਆਂ ਨੂੰ ਜਿਹੜਾ ਫਲ ਲਾਉਂਦਾ, ਪਟਨੇ ਸ਼ਹਿਰ ਅੰਦਰ ਆਪ ਆ ਗਿਆ ਵੋ। ਜਿੱਥੇ ਯਾਦ ਕਰੀਏ ਉੱਥੇ ਆਣ ਪਹੁੰਚੇ, ਇਹੋ ਜਿਹਾ ਓ ਜੱਗ ਤੇ ਯਾਰ ਪੱਕਾ। ਉਹ ਨੀ ਦਿਲਾਂ ਅੰਦਰ ਖੋਟ ਰਹਿਣ ਦਿੰਦਾ, ਪੂਰਾ ਚੱਲਦਾ ਉਹਦਾ ਵਪਾਰ ਪੱਕਾ, ਉਹ ਤਾਂ ਲੱਖ ਮੁਸੀਬਤਾਂ ਝੱਲ ਆਉਂਦਾ। ਪਟਨੇ ਸ਼ਹਿਰ ਅੰਦਰ ਆਪ ਆ ਗਿਆ ਵੋ, ਵੇਲਾਂ ਸੁੱਕੀਆਂ ਨੂੰ ਜਿਹੜਾ ਫਲ ਲਾਉਂਦਾ। ਪਟਨੇ ਸ਼ਹਿਰ ਅੰਦਰ ਆਪ ਆ ਗਿਆ ਵੋ। ਸਤਿਗੁਰੂ ਤੇਗ ਬਹਾਦਰ ਦਾ ਲਾਡਲਾ ਵੋ, ਹਰ ਗੋਬਿੰਦ ਦਾ ਪੋਤਾ ਗੋਬਿੰਦ ਹੈ ਓ। ਛਿੰਦਾ ਪੋਤਰਾ ਓ ਦਾਦੀ ਨਾਨਕੀ ਦਾ, ਵਾਲੀ ਤਖਤ ਦਾ ਤੇ ਮਾਲਕ ਹਿੰਦ ਦਾ ਓ। ਤਪੇ ਹਿਰਦਿਆਂ ਤੇ ਨਹੀਂ ਉਹ ਸੱਲ ਲਾਉਂਦਾ। ਪਟਨੇ ਸ਼ਹਿਰ ਅੰਦਰ ਆਪ ਆ ਗਿਆ ਓ, ਵੇਲਾਂ ਸੁੱਕੀਆਂ ਨੂੰ ਜਿਹੜਾ ਫਲ ਲਾਉਂਦਾ। ਪਟਨੇ ਸ਼ਹਿਰ ਅੰਦਰ ਆਪ ਆ ਗਿਆ ਓ। ਸੋਹਣਾ ਜੱਗ ਤੇ ਸੱਚੇ ਦਾਤਾਰ ਵਾਲਾ, ਉਹਦੇ ਤੋਲ ਵਿੱਚ ਫਰਕ ਨਹੀਂ ਰਤੀਆਂ ਦਾ। ਗੱਲਾਂ ਉਹਦੀਆਂ ਲੈ ਲਿਆ ਮੁੱਲ ਮੈਨੂੰ, ਬੱਤੀ ਵੇਚਦਾ ਉਹ ਸੌਦਾ ਕੱਤੀਆਂ ਦਾ। ਜੋਗੀ ਅੱਜ ਦਾ ਵਕਤ ਨਹੀਂ ਕੱਲ੍ਹ ਆਉਂਦਾ। ਪਟਨੇ ਸ਼ਹਿਰ ਅੰਦਰ ਆਪ ਆ ਗਿਆ ਵੋ, ਵੇਲਾਂ ਸੁੱਕੀਆਂ ਨੂੰ ਜਿਹੜਾ ਫਲ ਲਾਉਂਦਾ। ਪਟਨੇ ਸ਼ਹਿਰ ਅੰਦਰ ਆਪ ਆ ਗਿਆ ਵੋ। ਇਸ ਤਰ੍ਹਾਂ ਗੁਰੂ ਪਿਆਰੀ ਸਾਧ ਸੰਗਤ ਜੀਓ, ਪੰਡਿਤ ਸ਼ਿਵਦੱਤ ਨੇ ਇਹ ਬਚਨ ਸੁਣਾ ਕਰਕੇ ਰਾਜਾ ਫਤਿਹ ਚੰਦ ਦੀ ਰਾਣੀ ਦਾ ਜਿਹੜਾ ਨਿਸ਼ਚਾ ਸੀ, ਉਹ ਐਵੇਂ ਨਿਤ ਧਿਆਉਣ ਲੱਗ ਪਈ। ਤੇ ਰਾਣੀ ਮੈਣੀ ਜਿਹੜੀ ਸੀ ਰਾਜਾ ਫਤਿਹ ਚੰਦ ਦੀ ਇਸਤਰੀ, ਉਹਨਾਂ ਦੇ ਘਰ ਕੋਈ ਔਲਾਦ ਨਹੀਂ ਸੀ। ਤੇ ਐਵੇਂ ਸਤਿਗੁਰੂ ਸਾਹਿਬ ਜੀ ਨੂੰ ਨਿਤਾ ਪ੍ਰਤੀ ਯਾਦ ਕਰਦੀ ਔਰ ਸਤਿਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ 'ਚ ਬੇਨਤੀ ਕਰਦੀ ਕਿ ਉਹ ਸਾਡੇ ਬਿਨਾਂ ਕਹੇ ਤੋਂ ਬੁਲਾਏ ਤੋਂ ਸਾਡੇ ਘਰ ਆਉਣ। ਐਵੇਂ ਇੱਕ ਦਿਨ ਰਾਣੀ ਮੈਣੀ ਨੇ ਜਿਹੜੀਆਂ ਘੁੰਗਣੀਆਂ ਸਨ ਤੇ ਪੂੜੀਆਂ ਸਨ, ਘੁੰਗਣੀਆਂ ਭਾਵ ਕਿ ਛੋਲੇ ਜਿਹੜੇ ਉਬਾਲਦੇ ਹਨ, ਅੱਜ ਵੀ ਬਾਲ ਲੀਲਾ ਗੁਰਦੁਆਰਾ ਸਾਹਿਬ ਦੇ ਵਿੱਚ ਮਿਲਦੇ ਹਨ ਛਕਣ ਦੇ ਲਈ। ਤੇ ਐਵੇਂ ਉਹ ਘੁੰਗਣੀਆਂ ਅਤੇ ਪ੍ਰਸ਼ਾਦ ਜਿਹੜਾ ਤਿਆਰ ਕਰਕੇ ਰਾਣੀ ਦੇ ਕੋਲੋਂ ਮਹਾਰਾਜ ਨੇ ਆਪ ਕਹਿ ਕਰਕੇ ਛਕਿਆ ਹੈ ਤੇ ਉਵੇਂ ਹੀ ਅੱਜ ਮਰਿਆਦਾ ਚੱਲਦੀ ਹੈ। ਐਵੇਂ ਸਤਿਗੁਰੂ ਸਾਹਿਬ ਜੀ ਦਾ ਇਹ ਪਾਵਨ ਪਵਿੱਤਰ ਇਤਿਹਾਸ ਹੈ। ਇਤਨਾ ਇਤਿਹਾਸ ਕਹਿੰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਅਵਗਿਆ ਸਤਿਗੁਰੂ ਸਾਹਿਬ ਜੀ ਬਖਸ਼ਣ ਜੋਗ ਹੈ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।